ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਾਵੜੀ ਹਰ ਦੀਓ ਜਾਂ ਤੂੰ ਮੇਰਾ ਮਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਤੱਕ ਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਾਵੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਮੰਤਾ ਸਾੜਾ ਜਿੱਤਾ ਲਾਇਨ ਦਿੱਤੇ ਲੱਗਦਿਆਂ ਨਹੀਂ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਏ ਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੋਠਾ ਭਾਈ ਰੋ ਹਰ ਵਸਦਾ ਨੇੜਾ ਆਵੜੀ ਹਰ ਦਿਓ ਜਾਂ ਤੂੰ ਮੇਰਾ ਮਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੇ ਠੱਗੀ ਜਗ ਠੱਗਿਆ ਸੇ ਦੁੱਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੰਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤਾ ਲਾਇਆ ਨੇ ਦਿੱਤੇ ਲੱਗਦਿਆਂ ਨਹੀਂ ਕਿ ਜੋ ਤਾੜਾ ਜੋ ਇੱਚੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸ ਦਾ ਨੇੜਾ ਪੌੜੀ ਹਰ ਦਿਓ ਜਾਂ ਤੂੰ ਮੇਰਾ ਮੈਤਰ ਹੈ ਤਾਂ ਕਿਆ ਮੈਂ ਕਾੜਾ ਜਿਨ ਠੱਗੀ ਜਗ ਠੱਗਿਆ ਸੇ ਦੁੱਧ ਮਾਰਨੇ ਵੜਾ ਗੁਰ ਭਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੀ ਉਹ ਸਤਵੰਤਾ ਸਾੜਾ ਜਿੱਤਾ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਏ ਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸਦਾ ਨੇੜਾ ਪੌੜੀ ਹਰ ਦਿਓ ਜਾਂ ਤੂੰ ਮੇਰਾ ਮੈਤਰ ਹੈ ਤਾਂ ਕਿਆ ਮੈਂ ਕਾੜਾ ਜਿਨ ਠੱਗੀ ਜਗ ਤਾਗਿਆ ਸੇ ਦੁੱਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਚੀ ਸੁਫਲ ਪਾਇਦਾ ਗੁਰ ਅੰਦਰ ਵੜਾ ਗੁਰ ਨਾਨਕ ਟੁੱਠਾ ਭਾਈ ਰੋ ਹਰ ਵਸਦਾ ਨੇੜਾ ਪੌੜੀ ਹਰ ਦਿਓ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੇ ਠੱਗੀ ਜਗ ਤਾਗਿਆ ਸੇ ਦੁੱਧ ਕਰਨੇ ਵਾੜਾ ਗੁਰਪਾਉ ਜਲ ਪਾਰ ਲੰਘਾਇਆ ਜਿੱਤਾ ਪਾਵਾੜਾ ਗੁਰਮਤੀ ਸਭ ਰਸ ਭੋਗਦਾ ਵੰਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹੀਂ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਏ ਦਾ ਗੁਰ ਅੰਦਰ ਵਾੜਾ ਗੁਰ ਨਾਨਕ ਟੁੱਠਾ ਭਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਦਿਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੇ ਠੱਗੀ ਜਗ ਤਾਗਿਆ ਸੇ ਦੁੱਧ ਮਾਰਨੇ ਵਾੜਾ ਗੁਰਪਾਉ ਜਲ ਪਾਰ ਲੰਘਾਇਆ ਆਜਿਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰਦੇ ਤੇ ਉਹ ਸਤਵੰਤਾ ਸਾੜਾ ਜਿਤਾ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਚੀ ਸੋផល ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਤੁਠਾ ਭਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਦਿਓ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੇ ਠੱਗੀ ਜਗ ਠੱਗਿਆ ਸੇ ਤੁਦ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਛੀ ਸੁਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਜਿਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਤਾਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਾਹਿਬ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀ ਆ ਬਸ ਕਰ ਦੇ ਤੇ ਉਹ ਸਤਵੰਤਾ ਸਾੜਾ ਜੇਤ ਲਾਇਆ ਨੇ ਦਿੱਤੇ ਲੱਗਦਿਆਂ ਨਹੀਂ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰਵਾੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਬਸਦਾ ਨੇੜੋੜੀ ਹਰ ਦਿਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਠੱਗਿਆ ਸੇ ਦੁੱਧ ਮਾਰਨੇ ਵੜਾ ਗੁਰਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰਦੇ ਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦੇ ਆਂ ਨਹਿ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਜੀਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੇ ਠੱਗੀ ਜਗ ਠੱਗਿਆ ਸੇ ਤੁਧ ਮਾਰਨੇ ਵੜਾ ਗੁਰਪਾਉ ਜਲ ਪਾਰ ਲੰਘਾਇਆ ਜਿੱਤਾ ਪਵਾ ਵੱਡਾ ਗੁਰਮਤੀ ਸਬਰ ਸਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰਦੇ ਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦੇ ਆਂ ਨਾ ਕਿ ਜੋ ਤਾੜਾ ਜੋ ਇੱਚੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਜੀਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਠੱਗਿਆ ਸੇ ਦੁੱਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਬਰ ਸਭੋਗਦਾ ਵੱਡਾ ਅਖਾੜਾ ਖੜਾ ਸਭ ਇੰਦਰੀਆਂ ਵਸ ਕਰ ਦੇਤੇ ਉਹ ਸਤਵੰਤਾ ਸਾੜਾ ਜੇਤ ਲਾਇਆ ਨੇ ਦਿੱਤੇ ਲਗਦੇ ਆਂ ਨਾ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸਦਾ ਨੇੜਾ ਪੌੜੀ ਹਰ ਜਿਉ ਜਾਂ ਤੂੰ ਮੇਰਾ ਮਿੱਤਰ ਹੈ ਤਾਂ ਕਿਆ ਮੈਂ ਕਾੜਾ ਜਿਨੇ ਠੱਗੀ ਜਗ ਠੱਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜੇਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦੇਤੇ ਸਤਵੰਤਾ ਸਾੜਾ ਜੇਤ ਲਾਇਆ ਨੇ ਦਿੱਤੇ ਲਗਦਿਆਂ ਨਹਿ ਕਿ ਜੋ ਤਾੜਾ ਜੋ ਇਛੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਜਿਓ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿਨੇ ਠੱਗੀ ਜਗ ਤਾ ਗਿਆ ਸੇ ਤੁਦ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜੇਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜੇਤਾ ਲਾਇਆ ਨੇ ਦਿੱਤੇ ਲਗਦਿਆਂ ਦੇਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਚੀ ਸੋ ਫਲ ਪਾਇਦਾ ਗੁਰ ਅੰਦਰਵਾੜਾ ਗੁਰੂ ਨਾਨਕ ਟੁੱਠਾ ਪਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਜੀਉ ਜਾਂ ਤੂੰ ਮੇਰਾ ਮਿੱਤਰ ਹੈ ਤਾਂ ਕਿਆ ਮੈਂ ਕਾੜਾ ਜਿਨੇ ਠੱਗੀ ਜਗ ਠੱਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਵੇ ਛੀ ਸੋਵਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸਦਾ ਨੇੜਾ ਪੌੜੀ ਹਰ ਜੀਓ ਜਾਂ ਤੂੰ ਮੇਰਾ ਮਿੱਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਤਾਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਮੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸ ਦਾ ਨੇੜਾ ਪੌੜੀ ਹਰ ਦਿਉ ਜਾਂ ਤੂੰ ਮੇਰਾ ਮਹਿਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਤਾਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਵਡਾ ਗੁਰਮਤੀ ਸਭ ਰਸ ਭੋਗਦਾ ਵਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਏ ਦਾ ਗੁਰ ਅੰਦਰ ਵਾੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸ ਦਾ ਨੇੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ